ਬਾਈ ਕੋਲੇ ਕੰਪਿਊਟਰ ਕਰਾਹੇ ਵੀ ਵਿਕਾਊ ਨੇ, ਨਵੇਂ ਵੀ ਮਿਲ ਜਾਣਗੇ, ਸੈਕਿੰਡ ਹੈਂਡ ਵੀ ਮਿਲ ਜਾਣਗੇ, ਬਾਕੀ ਉੱਚੇ ਮਾਡਲ ਮਿਲ ਜਾਣਗੇ। ਜਿਵੇਂ ਇਹ ਜਗਜੀਤ ਦਾ ਬਾਈ, ਇਹ ਕਿਹੜਾ ਮਾਡਲ ਆ?
ਇਹ 2021 ਮਾਡਲ ਹੈ ਜੀ।
21 ਮਾਡਲ ਆ। ਸਿਸਟਮ ਕਿਹੜਾ ਇਹਦੇ ਨਾਲ?
ਇਹਦਾ ਜਗਤਜੀਤ ਦੀ ਸੈੱਟ ਹੈ।
ਜਗਜੀਤ ਦੀ ਸੈੱਟ ਹੈ, 21 ਮਾਡਲ, ਜਗਜੀਤ ਦੀ ਸਿਸਟਮ ਆ।
ਹਾਂ, ਹਾਂਜੀ ਹਾਂਜੀ।
ਤੇ ਕੀ ਰੇਟ ਦਾ ਬਾਈ ਇਹ?
ਇਹ ਮੈਂ ਤੁਹਾਨੂੰ ਦੱਸਦਾ, ਇਹ ਕਰਾ ਨਾ ਦੁਬਾਰਾ ਪੇਂਟ ਕਰਾਇਆ ਹੋਇਆ ਜ਼ਿਮੀਂਦਾਰ ਦਾ ਆਪਦਾ ਹੀ।
ਠੀਕ ਹੈ, ਰੀਪੇਂਟ ਆ।
ਹਾਂਜੀ ਹਾਂਜੀ। ਇਹਦੇ ਸਟਿੱਕਰ ਵੀ, ਹਾਂ, ਇਹਦੇ ਸਟਿੱਕਰ ਵੀ ਦੁਬਾਰਾ ਲੱਗੇ ਹੋਏ ਨੇ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ। ਤੁਹਾਨੂੰ ਦੱਸ ਦਈਏ, ਹੁਣ ਟਾਇਰ ਟੂਰ ਸਾਰੇ ਓਰੀਜਨਲ ਨੇ, ਟਾਇਰ ਟੂਰ ਸਾਰੇ ਨਾਲ ਦੇ ਨੇ।
ਠੀਕ ਹੈ। ਕੀ ਰੇਟ ਦਾ ਬਾਈ ਇਹ?
ਹਾਂ, ਵਧੀਆ ਲੈਵਲ ਹੈ। ਇਹ 1,55,000 ਦਾ ਪਊਗਾ ਜੀ। ਕੰਡੀਸ਼ਨ ਦੇਖੋ, ਪੂਰਾ ਨਵਾਂ ਕਰਾ ਹੈ।
1,55,000 ਦਾ। ਮਾਡਲ ਕਿਹੜਾ?
21 ਮਾਡਲ ਹੈ ਜੀ ਇਹ।
21 ਮਾਡਲ, 1,55,000 ਦਾ, ਰੀਪੇਂਟ ਸਾਰਾ ਕਰਾ ਹੈਗਾ। ਬਾਈ ਕਹਿੰਦਾ ਵੀ ਉਹ ਚੱਲ ਚਲਾਵੇ ਦਾ ਵਧੀਆ, ਸਿਸਟਮ ਦੀ ਗਾਰੰਟੀ ਹੈ, ਚੈੱਕ ਕਰਾ ਕੇ ਲੈ ਜਾਓ।
ਹਾਂਜੀ ਹਾਂਜੀ। ਹਾਂ, ਸਿਸਟਮ ਚੈੱਕ ਕਰਕੇ ਲੈ ਜਿਓ।
ਠੀਕ ਆ।
ਇਹ ਵੀ ਅੱਗੇ 21 ਮਾਡਲ ਹੈ ਜੀ।
ਇਹ ਵੀ 21 ਮਾਡਲ ਆ,
ਹਾਂ, ਇਹ ਵੀ ਜਗਤਜੀਤ ਦਾ, ਇਹ ਓਰੀਜਨਲ ਹੈ ਸਾਰਾ।
ਇਹ ਸਾਰਾ ਰਹਿਣਾ। ਇਹਦੇ ਸਿਸਟਮ ਕਿਹੜਾ?
ਇਹਦੇ ਵੀ ਜਗਤਜੀਤ ਦਾ ਸਿਸਟਮ ਹੈ।
ਜਗਜੀਤ ਦਾ ਸਿਸਟਮ ਹੈ ਇਹਦੇ ਵੀ।
ਹਾਂਜੀ ਹਾਂਜੀ।
ਇਹ ਕੀ ਰੇਟ ਦਾ?
ਇਹ ਜਗਤਜੀਤ ਉਹ ਹੈ ਜਿਹੜਾ TND ਨਾਲ ਆਉਂਦਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, TND ਦੇ ਮਾਰਕੇ ਚ ਆਉਂਦਾ।
ਕੀ ਰੇਟ ਦਾ ਬਾਈ ਇਹ?
ਹਾਂਜੀ। ਹਾਂ, ਇਹ 1.5 ਲੱਖ ਰੁਪਏ ਦਾ ਜੀ।
1.5 ਲੱਖ ਦਾ।
ਹਾਂਜੀ
ਸਿਸਟਮ ਵਗੈਰਾ ਆਪਦਾ ਚੈੱਕ ਕਰਕੇ ਕਿਸੇ ਵੀ ਕਿਤੋਂ ਵੀ ਚੈੱਕ ਕਰਵਾ ਸਕਦਾ, ਕੋਈ ਚੱਕਰ ਨਹੀਂ।
ਹਾਂਜੀ। ਅੱਗੇ ਤੋਂ ਵੀ ਚੈੱਕ ਕਰਵਾ ਸਕਦਾ ਹੈ।
ਠੀਕ ਹੈ, ਸਿਸਟਮ ਚੈੱਕ ਕਰਾ ਕੇ ਲੈ ਜਿਓ। ਰੇਟ ਜੈਨੂਅਨ ਆਣਾ, ਥੋੜਾ ਮੋਟਾ ਮਾਨਤਾਨ ਹੋ ਜਾਊਗਾ। ਐਗਰੀ ਜ਼ੋਨ ਦਾ ਕਿਹੜਾ ਮਾਡਲ? 24
ਇਹ 24 ਮਾਡਲ ਹੈ ਐਗਰੀ ਦਾ, ਇਹਦਾ ਨਾਲ TND ਦਾ ਸੈੱਟ ਹੈ।
TND ਦਾ ਸਿਸਟਮ ਹੈ ਬਕਣਾ T1500।
ਹਾਂ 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 ਹਾਂ। ਨਹੀਂ, NTX top model, top model system ਹੈ, ਟੌਪ ਮਾਡਲ ਲੈਵਲ ਦਾ, ਟੂਲ ਬਾਕਸ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ, TND ਦਾ ਸਿਸਟਮ ਹੈ, ਟੌਪ ਮਾਡਲ ਸਿਸਟਮ ਹੈ ਇਹਦਾ। ਤੇ ਕੀ ਰੇਟ ਦਾ ਬਾਈ ਇਹ?
ਇਹ 1,85,000 ਦਾ ਪਊਗਾ ਜੀ।
1,85,000 ਦਾ। ਮਾਨਤਾਨ ਹੋਊ ਇਹ ਚੋਂ?
ਹਾਂ, ਥੋੜਾ ਮੋਟਾ ਹੋਊਗਾ ਜੀ।
ਠੀਕ ਹੈ।
ਸਾਰਾ ਓਰੀਜਨਲ ਕਰਾ ਹੈ।
ਮੇਨ ਗੱਲ ਵੀ ਥੋੜਾ ਚੱਲਿਆ ਹੋਇਆ, ਇਹਦੀ ਪੱਤੀ ਥੋੜੀ ਉਹ ਹਲੇ ਮਾੜਾ ਮੋਟੀ ਰੰਗ ਰਿਹਾ ਹੋਇਆ ਨਾ ਬਾਈ।
ਹਾਂਜੀ ਹਾਂਜੀ
ਠੀਕ ਹੈ, 1,85,000 ਬਾਈ ਮੰਗਦਾ, ਮੌਕੇ ਤੇ ਮਾਨਤਾਨ ਕਰ ਦੂਗਾ।
ਹਾਂਜੀ।
ਲੈਂਬਰੋ ਦਾ 25 ਮਾਡਲ ਕੰਪਿਊਟਰ ਕਰਾਇਆ ਹੋਇਆ ਲੈਂਬਰੋ ਦਾ। ਤੇ ਸਿਸਟਮ ਕਿਹੜਾ ਬਾਈ ਇਹਦੇ ਨਾਲ?
ਇਹਦੇ ਨਾਲ RDX ਦਾ ਸਿਸਟਮ ਹੈ ਜਿਹੜਾ ਬਿਨਾਂ ਬੈਟਰੀ ਤੋਂ ਚੱਲਦਾ ਜੀ।
ਠੀਕ ਹੈ, ਬਿਨਾਂ ਬੈਟਰੀ ਤੋਂ ਚੱਲਦਾ।
ਫੋਨ ਵਾਲਾ ਚਾਰਜਿੰਗ ਲੱਗਦਾ ਉਹਨੂੰ ਟਰਾਂਸਮੀਟਰ ਨੂੰ।
ਠੀਕ ਹੈ,
ਟੌਪ ਮਾਡਲ ਸਿਸਟਮ ਹੈ, ਦਿਖਾ ਦੇ ਵੀਰੇ, ਲੇਜ਼ਰ ਕਟਿੰਗ 25 ਦਾ, 25 ਮਾਡਲ ਦਾ, ਸਪੋਰਟਸ ਪਲੱਸ ਬਕਟ ਹੈ ਇਹ।
25 ਮਾਡਲ ਹੈ। ਠੀਕ ਹੈ, ਕੀ ਰੇਟ ਦਾ ਬਾਈ ਇਹ?
ਇਹ 10,000 ਰੁਪਏ ਸਪੋਰਟਸ ਨਾਲੋਂ ਮਹਿੰਗੀ ਹੁੰਦੀ ਹੈ।
ਠੀਕ ਹੈ,
ਹਾਂਜੀ ਹਾਂਜੀ। ਇਹ 1,80,000 ਦਾ ਹੈ।
1,80,000 ਦਾ, 25 ਮਾਡਲ, 1,80,000 ਦਾ ਕਰਾਹ ਵੀ ਨਹੀਂ ਕਿਤੋਂ ਮਿਲਦਾ।
ਹਾਂ, ਸਪੋਰਟਸ ਪਲੱਸ ਹੈ, 25 ਮਾਡਲ।
ਤੇ ਇਹ ਕਿਹੜਾ ਆ ਗਿਆ ਬਾਈ? ਜਸਵੰਤ ਦਾ
ਇਹ ਜਸਵੰਤ ਹੈ ਜੀ, ਇਹ 2023 ਮਾਡਲ ਹੈ। ਹਾਂ, ਇਹ ਜਸਵੰਤ 513 ਵਾਲਾ ਆਉਂਦਾ, ਇਹਦੇ ਨਾਲ ਅਲਫਾ ਦਾ ਸੈੱਟ ਹੈ, ਸਾਰਾ ਅਲਫਾ ਦਾ।
2023 ਮਾਡਲ ਆ। ਸਿਸਟਮ ਕਿਹੜਾ? ਸਾਰਾ ਅਲਫਾ ਦਾ, ਸਾਰਾ ਅਲਫਾ ਦਾ ਸੈੱਟ ਹੈ। ਕੀ ਰੇਟ ਦਾ ਬਾਈ ਇਹ?
ਇਹ ਪੈ ਜੂ 1,55,000 ਦਾ।
1,55,000 ਦਾ, ਮਾਡਲ 21, 2023 ਮਾਡਲ, 1,55,000 ਦਾ, ਮੌਕੇ ਦੇ ਚੋਂ ਵੀ ਮਾਨਤਾਨ ਹੋਊਗਾ।
ਨਾ, 2023। ਹਾਂਜੀ ਹਾਂਜੀ
ਅਲਫਾ ਦਾ ਸਾਰਾ ਸੈੱਟ ਹੈ, ਜੇ ਇਹਨੂੰ ਹੁਣ ਕੰਮ ਆ ਚੈੱਕ ਕਰਾ ਲਓ, ਕਿਤੇ ਮਰਜ਼ੀ ਚੈੱਕ ਕਰਾ ਕੇ ਸਿਸਟਮ ਲੈ ਜਾਓ, ਕਰਾ ਲੈ ਜਾਓ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਉਹ ਕਿਹੜਾ ਆ ਗਿਆ?
ਇਹ ਆ ਗਿਆ ਜੀ ਦੀਪ ਸਟਾਰ ਦਾ। ਇਹ 2024 ਮਾਡਲ ਹੈ, ਸਪੋਰਟਸ ਪਲੱਸ ਬਕਟ ਹੈ ਇਹ।
ਦੀਪ ਸਟਾਰ। ਠੀਕ ਹੈ, ਠੀਕ ਹੈ ਜੀ। ਸਿਸਟਮ ਕਿਹੜਾ ਇਹਦੇ ਨਾਲ?
ਸਿਸਟਮ ਇਹਦੇ ਨਾਲ ਮੋਬਾ ਦਾ ਹੈ।
ਮੋਬਾ ਦਾ।
ਹਾਂਜੀ, ਸਾਰਾ ਸਿਸਟਮ ਚੈੱਕ ਕਰਕੇ ਲੈਬ 'ਚ ਬੰਦਾ ਚੈੱਕ ਕਰਾ ਕੇ ਲੈ ਜੇ, ਕੋਈ ਦਿੱਕਤ ਨਹੀਂ।
ਜਿਹੜਾ ਆਪਾਂ ਮੰਨ ਲਓ ਬਕਟ 24 ਮਾਡਲ, ਸਿਸਟਮ ਵੀ 24 ਹੋਊ।
ਹਾਂ, ਸਿਸਟਮ ਵੀ 24 ਹੋਊਗਾ।
ਠੀਕ ਹੈ, ਕੀ ਰੇਟ ਦਾ ਬਾਈ ਇਹ ਮੋਬਾ ਦੇ ਸਿਸਟਮ ਨਾਲ?
ਇਹ ਪੈ ਜੂ ਜੀ 1,75,000 ਦਾ, 24 ਮਾਡਲ।
1,75,000 ਦਾ, 24 ਮਾਡਲ, ਨਵੇਂ ਵਰਗਾ, ਥੋੜਾ ਚੱਲਿਆ ਹੋਇਆ।
ਹਾਂਜੀ ਹਾਂਜੀ।
ਤੇ ਆਹ ਆ ਗਈ ਨਿਊ ਬਿਸਕਾ, ਆ ਨਿਊ ਜਗਜੀਤ ਦੀ ਬਕਟ ਆ ਗਈ,
ਹਾਂ, ਇਹ ਨਿਊ ਜਗਜੀਤ ਦੀ ਕੱਲੀ ਬਕਟ ਹੈ ਜੀ ਇਹ।
ਕੱਲੀ ਬਕਟ ਹੈ।
ਹਾਂ, ਇਹ 25 ਮਾਡਲ ਹੈ। ਕਿਸੇ ਜ਼ਿਮੀਂਦਾਰ ਭਰਾ ਨੇ ਪੁਰਾਣੀ ਵਿੱਚ ਕਟਾ ਕੇ ਨਵੀਂ ਲੈਣੀ ਹੋਵੇ ਜਾਂ ਅੱਗੇ ਪਿੱਛੇ ਬਰਾਬਰ ਟਾਇਰਾਂ ਵਾਲੀ ਹੁੰਦੀ ਹੈ ਕਿਸੇ ਕੋਲੇ, ਬਾਈ ਕੋਲੇ, ਕਿਸੇ ਨੇ ਮਗਰ ਮੂਹਰੇ ਟਾਇਰਾਂ ਵਾਲੀ ਲੈਣੀ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ ਹੈ।
ਠੀਕ ਹੈ। ਠੀਕ ਆ, ਆਪਾਂ ਇਹਦਾ ਸਿਸਟਮ ਵਗੈਰਾ ਵੀ ਲਾ ਕੇ ਦੇ ਦਾਂਗੇ।
ਹਾਂ, ਜੇ ਸਿਸਟਮ ਲਵਾਉਣਾ TND system ਵੀ ਲਾ ਕੇ ਦੇ ਦਾਂਗੇ ਆਪਾਂ।
ਠੀਕ ਹੈ, ਸਿਸਟਮ ਕੋਈ ਵੀ ਲਵਾਉਣਾ ਆਪਾਂ ਸਾਰੇ ਸਿਸਟਮ ਲਾ ਕੇ ਦੇ ਦਾਂਗੇ।
ਅਲਫਾ ਵੀ ਦੇ ਦਾਂਗੇ, TND ਵੀ ਦੇ ਦਾਂਗੇ, ਜੋ ਮਰਜ਼ੀ ਲਵਾ ਸਕਦਾ ਜੀ।
ਠੀਕ ਹੈ, ਵਿੱਚ ਕਟਾਉਣਾ ਉਹ ਵੀ ਕੱਟਿਆ ਜਾਊ।
ਹਾਂਜੀ।
ਕੋਈ ਸਿਸਟਮ ਲਵਾ ਕੇ ਲੈਣਾ
ਕੱਲੀ ਬਕਟ ਐਕਸਚੇਂਜ ਕਰਨੀ, ਕੱਲੀ ਬਕਟ ਹੋ ਜੂ ਐਕਸਚੇਂਜ।
ਠੀਕ ਹੈ।
ਹਾਂ, ਕੋਈ ਦਿੱਕਤ ਨਹੀਂ।
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਕੰਟੈਕਟ ਕਰ ਲਿਓ ਬਾਈ। ਕਿਸੇ ਨੇ ਕੋਈ ਕਰਾਅ ਲੈਣਾ, ਸੁਪਰ ਸੀਡਰ ਵਗੈਰਾ ਸਾਰਾ ਕੁਝ ਬਾਈ ਕੋਲੋਂ ਮਿਲੂਗਾ, ਕੱਟਿਆ ਵੀ ਜਾਊਗਾ।